ਕੀ ਹੈ ਜੀ ਪੂਰਾ ਮਾਮਲਾ ਜੀ?
ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਸ਼ਹਿਰ ਦੇ ਵਿੱਚ ਸਨੈਚਿੰਗ ਤੇ ਚੋਰੀ ਦੀ ਵਾਰਦਾਤ ਕਰਨ ਵਾਲੇ ਕ੍ਰਿਮੀਨਲਸ ਨੂੰ ਗ੍ਰਿਫਤਾਰ ਕਰਨ ਦੇ ਲਈ ਇੱਕ ਸਪੈਸ਼ਲ ਜਿਹੜੀ ਹੈਗੀ ਕੰਪੇਨ ਚਲਾਈ ਸੀ ਅਸੀਂ ਸੈਂਟਰਲ ਸਬ ਡਿਵੀਜ਼ਨ 'ਚ। ਤੋ ਇਸੇ ਕੰਪੇਨ ਦੇ ਤਹਿਤ ਜਿਹੜੀ ਹੈਗੀ ਆ ਰਾਮਾ ਮੰਡੀ ਦੀ ਪੁਲਿਸ ਨੂੰ ਇਹ ਕੱਲ ਪੰਜ ਦੋ ਪੱਚੀ ਨੂੰ ਇੱਕ ਅਹਿਮ ਸਫਲਤਾ ਮਿਲੀ ਹੈਗੀ, ਜਦੋਂ ਇਹ ਦੌਰਾਨੇ ਨਾਕਾਬੰਦੀ ਹੈਗੀ ਹੈ ਮੁਕੱਦਮਾ ਨੰਬਰ ਚੌਵੀ, ਜਿਹੜਾ ਕਿ ਚਾਰ ਦੋ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਚਾਰ ਜਿਮਨ ਦੋ, ਤਿੰਨ ਸੌ ਪੰਜ ਪੀਐਨਐਸ ਦੇ ਤਹਿਤ ਦਰਜ ਰਜਿਸਟਰ ਹੋਇਆ ਸੀਗਾ। ਉਸ ਮੁਕੱਦਮਾ ਦੇ ਦੋਸ਼ੀ ਸਾਹਿਲ, ਵੰਸ਼ ਤੇ ਹਰਮਨ, ਜਿਹੜੇ ਕਿ ਬੇਸਿਕਲੀ ਜਮਸ਼ੇਰ ਜਲੰਧਰ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਚੋਰੀ ਦੇ ਮੋਟਰਸਾਈਕਲ ਦੇ ਸਮੇਤ ਗ੍ਰਿਫਤਾਰ ਕੀਤਾ ਸੀਗਾ। ਔਰ ਪੁੱਛਗਿੱਛ ਦੇ ਦੌਰਾਨ ਜਿਹੜਾ ਇਹਨਾਂ ਤਿੰਨਾਂ ਦੇ ਪਾਸੋਂ ਖੋਹੇ ਹੋਏ ਜਿਹੜੇ ਦੋ ਮੋਟਰਸਾਈਕਲ ਨੇ, ਇੱਕ ਸਪਲੈਂਡਰ ਹੈਗਾ ਤੇ ਇੱਕ ਸੁਜ਼ੂਕੀ ਹੈ, ਉਹ ਬਰਾਮਦ ਹੋਏ ਨੇ। ਤੇ ਸ਼ਹਿਰ ਦੇ ਵਿੱਚ ਇਹਨਾਂ ਨੇ ਜਿਹੜੀਆਂ ਹੋਰ ਵੀ ਮੋਬਾਈਲ ਸਨੈਚਿੰਗ ਕੀਤੇ ਸੀਗੇ, ਤਾਂ ਉਹਦੇ ਵਿੱਚ ਟੋਟਲ ਛੇ ਜਿਹੜੇ ਮੋਬਾਈਲ ਹੈਗੇ ਨੇ ਅਲੱਗ-ਅਲੱਗ ਕੰਪਨੀਆਂ ਦੇ, ਇਹਨਾਂ ਤੋਂ ਬਰਾਮਦ ਹੋਏ ਆ, ਜਿਨ੍ਹਾਂ ਨੂੰ ਮੁਕੱਦਮਾ ਹਦਾ ਵਿੱਚ ਅਸੀਂ ਕੱਲ ਗ੍ਰਿਫਤਾਰ ਕੀਤਾ ਗਿਆ ਸੀਗਾ। ਔਰ ਅੱਜ ਜਿਹੜਾ ਹੈਗਾ ਸੀ ਇਹਨਾਂ ਨੂੰ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਕੇ ਜਿਹੜਾ ਹੈਗਾ ਇਹਨਾਂ ਦਾ ਇੱਕ ਦਿਨ ਦਾ ਸੀ ਪੁਲਿਸ ਰਿਮਾਂਡ ਹਾਸਲ ਕੀਤਾ ਹੈਗਾ ਤੇ ਹੋਰ ਵਾਰਦਾਤਾਂ ਜਿਹੜੀਆਂ ਟਰੇਸ ਕਰਨ ਵਾਸਤੇ ਇਹਨਾਂ ਦੀ ਜਿਹੜੀ ਹੈਗੀ ਪੁੱਛਗਿੱਛ ਉਹ ਜਾਰੀ ਹੈ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਇਹ ਫਿਲਹਾਲ ਜਿਹੜਾ ਹੈਗਾ ਇਹ ਇਹਦੇ ਬਾਰੇ ਜਿਹੜਾ ਹੈਗਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਕੀ ਹੈਗਾ ਵਾ, ਲੇਕਿਨ ਜਿਹੜਾ ਇਹ ਮੁਕੱਦਮਾ ਹੈਗਾ ਚੌਵੀ ਬਟਾ ਤੇ ਪੱਚੀ, ਇਹ ਤਾਜ਼ਾ ਮੁਕੱਦਮਾ ਜਿਹੜਾ ਹੈ ਰਾਮਾ ਮੰਡੀ ਦਰਜ ਹੋਇਆ ਸੀਗਾ।
ਸਰ, ਇਹਨਾਂ ਨੇ ਹੋਰ ਵੀ ਕੋਈ ਵਾਰਦਾਤਾਂ ਸ਼ਹਿਰ 'ਚ ਅੰਜਾਮ ਦੀਆਂ ਕੀ ਅੰਜਾਮ ਦੇਣੀਆਂ ਸੀ ਜੀ?
ਹਾਂਜੀ ਹਾਂਜੀ ਬਿਲਕੁਲ, ਜਿਹੜੇ ਛੇ ਮੋਬਾਈਲ ਅਸੀਂ ਇਹਨਾਂ ਤੋਂ ਬਰਾਮਦ ਕੀਤੇ ਹੈਗੇ ਨੇ, ਇਹ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਇਹ ਸਨੈਚਿੰਗ ਕੀਤੀ ਸੀਗੀ ਔਰ ਉਹ ਜਿਹੜੀਆਂ ਵਾਰਦਾਤਾਂ ਹੈਗੀਆਂ ਆਲਮੋਸਟ ਤਿੰਨ ਚਾਰ ਵਾਰਦਾਤਾਂ ਸਾਡੀਆਂ ਦੇ ਵਿੱਚ ਟਰੇਸ ਹੋਈਆਂ।